ਬਾਈ ਆਹ ਵੇਖ ਲਓ ਪਿੰਡ ਪੰਡੋਰੀ ਲਬਾਣਾ, ਉਹਦੀ ਸੜਕ ਵੇਖ ਲਓ, ਸੜਕ ਸਾਰੀ ਡੁੱਬ ਗਈ, ਨਕਾਸੂ ਕਿੰਨਾ ਚੜਿਆ ਉੱਧਰ ਦੇਖ ਲਓ ਤੁਹਾਡੇ ਸਾਹਮਣੇ। ਤੇ ਮੈਂ ਚਲੋ ਤੁਹਾਡੇ ਨਾਲ ਕਰਦੇ ਸਾਂਝੀ। ਨਕਾਸੂ ਪੂਰਾ ਫੁੱਲ ਚੜਿਆ ਚਾਰੇ ਪਾਸੇ, ਵੀ ਨਹਿਰ ਬਣਿਆ ਪਿਆ ਆ ਕਿ ਇਹਦੇ ਵਿੱਚ ਗੰਦ ਹੀ ਪੂਰਾ ਐ, ਇਸ ਟਾਈਮ ਨਹਿਰ ਬਣਿਆ ਪਿਆ। ਦੇਖੋ ਇੱਥੇ ਸੜਕ ਆ, ਹੁਣ ਮੈਂ ਉਸ ਪਾਰ ਜਾਣਾ ਅਗਲੇ ਪਾਸੇ ਤੇ ਲੰਘਿਆ ਨਹੀਂ ਜਾਣ ਡਿਆ। ਦੇਖੋ, ਚਲੋ ਹੋਰ ਸੜਕ ਥਾਣੀ ਚੱਲ ਜਾਂਦੇ ਆਪਾਂ। ਦੇਖੋ ਬਈ ਨਖਾਸੂ ਪੂਰਾ ਫੁੱਲ ਚੜਿਆ ਹੋਇਆ। ਨਖਾਸੂ ਦੇ ਨਾਲ ਹੀ ਜਾਣੀ ਕਿ ਪੈਲੀਆਂ ਮਿਲੀਆਂ ਹੋਈਆਂ, ਸਾਰੀਆਂ ਪੈਲੀਆਂ। ਨਖਾਸੂ ਇੱਧਰ ਆ ਵਾਲਾ। ਦੇਖੋ, ਆਪਾਂ ਇੱਕ ਵੀਡੀਓ ਉਧਰ ਪੁਲ ਦੇ ਉੱਤੋਂ ਜਿਹੜਾ ਪਾਣੀ ਚੜਨ ਡਿਆ ਉਹ ਵੀ ਨਾਲ ਅਟੈਚ ਕਰਾਂਗੇ। ਦੇਖੋ ਸਾਰਾ ਹਾਲ। ਦੇਖੋ ਹੋਏ ਤੱਕ ਤਾਂ ਚਰੀ ਸਾਰੀ ਡੁੱਬ ਗਈ, ਵੇਖੋ ਫੁੱਲ ਡੁੱਬ ਗਈ ਜੇ। ਪੂਰੀਆਂ ਨੀਵੀਆਂ ਪੈਲੀਆਂ ਇਹ ਪੂਰੀਆਂ ਡੁੱਬ ਗਈਆਂ। ਵੇਖੋ ਚਰੀ ਉਹ ਗੁਰਦੁਆਰੇ ਦੇ ਨਾਲ ਨਾਲ ਪਾਣੀ ਆ, ਜਿਹੜੀਆਂ ਸਾਈਡ ਤੇ ਸੀ ਉਹ ਵੀ ਪੈਲੀਆਂ ਡੁੱਬੀਆਂ ਪਈਆਂ। ਆ ਵੇਖ ਲਓ, ਜਿਹੜਾ ਨਕਾਸੂ ਕਦੀ ਚੜਿਆ ਨਹੀਂ ਨਾ, ਅੱਜ ਉਹ ਵੀ ਪੂਰਾ ਬਣਿਆ ਪਿਆ। ਇਹਦੇ ਵਿੱਚ ਮਾਸਾ ਪਾਣੀ ਨਹੀਂ ਹੁੰਦਾ, ਗੋਹਾ ਹੁੰਦਾ, ਗਾਰ ਹੁੰਦੀ ਇਹਦੇ ਵਿੱਚ। ਦੇਖੋ ਇਹ ਵੀ ਉਹਦੇ ਨਾਲ ਹੀ ਮਿਲਦਾ, ਉੱਧਰੋਂ ਜਾ ਕੇ ਉਹਦੇ 'ਚ ਡਿੱਗ ਪੈਣਾ। ਜਿਹੜਾ ਨਕਾਸੂ ਤੁਹਾਨੂੰ ਪਹਿਲਾਂ ਨਹੀਂ ਵਿਖਾਇਆ, ਉਹਦੇ ਵਿੱਚ ਹੀ ਜਾ ਕੇ ਮਿਲ ਜਾਣਾ ਇਹ ਨਕਾਸੂ।